ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ the Punjab talks channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਨੂੰ ਵੇਖ ਰਹੇ ਹੋ the Punjab talks channel ਦੇ ਵੱਖ-ਵੱਖ ਮਾਧਿਅਮ ਜ਼ਰੀਏ, the Punjab talks ਦੇ ਫੇਸਬੁੱਕ ਪੇਜ, YouTube channel ਅਤੇ ਆਈ ਪੀ ਟੀ ਵੀ ਦੀ ਬ੍ਰੌਡਕਾਸਟ ਰਾਹੀਂ। ਅੱਜ ਦੀ ਇਸ ਗੱਲਬਾਤ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਬੜੇ ਰਾਹਤ ਦੀ ਗੱਲ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਜੋ ਜੰਗਬੰਦੀ ਦਾ ਆਲਮ ਬਣਿਆ, ਉਸ ਨਾਲ ਭਾਰਤ ਵਿੱਚ, ਖਾਸ ਕਰ ਪੰਜਾਬ ਵਿੱਚ ਜਨਜੀਵਨ ਆਮ ਵਰਗਾ ਹੋਣਾ ਸ਼ੁਰੂ ਹੋਇਆ ਤੇ ਜੰਗ ਦੇ ਇਸ ਮਾਹੌਲ ਵਿੱਚ ਲੋਕਾਂ ਨੂੰ, ਆਮ ਲੋਕਾਂ ਨੂੰ, ਖਾਸ ਕਰ ਸਰਹੱਦੀ ਇਲਾਕੇ ਦੇ ਲੋਕਾਂ ਨੂੰ, ਪੰਜਾਬ, ਜੰਮੂ, ਪਠਾਨਕੋਟ ਖਾਸ ਕਰ ਜੇਕਰ ਗੱਲ ਕਰ ਲਈਏ ਤਾਂ ਇਹਨਾਂ ਖੇਤਰਾਂ ਵਿੱਚ ਜਿੱਥੇ ਲਗਾਤਾਰ ਤਣਾਅ ਬਣਿਆ ਹੋਇਆ ਸੀ, ਉੱਥੇ ਜੰਗਬੰਦੀ ਦੇ ਆਲਮ ਨਾਲ ਹੁਣ ਹਾਲਾਤ ਆਮ ਵਰਗੇ ਹੋ ਰਹੇ ਨੇ, ਹੌਲੀ-ਹੌਲੀ ਆਮ ਵਰਗੇ ਹੋ ਰਹੇ ਨੇ। ਚੌਕਸੀ ਜ਼ਰੂਰ ਵਰਤੀ ਜਾ ਰਹੀ ਹੈ, ਚੌਕਸੀ ਦੀ ਲੋੜ ਲਗਾਤਾਰ ਮਹਿਸੂਸ ਵੀ ਹੁੰਦੀ ਹੈ। ਦੋਵਾਂ ਦੇਸ਼ਾਂ ਦਰਮਿਆਨ ਤਣਾਅ ਘਟਣਾ ਇੱਕ ਚੰਗਾ ਸੰਕੇਤ ਹੈ। ਜੋ ਵਿਵਾਦਿਤ ਵਿਸ਼ੇ ਨੇ, ਖਾਸ ਕਰ ਦਹਿਸ਼ਤਗਰਦੀ ਦਾ ਵਿਸ਼ਾ, ਉਸ ਉੱਪਰ ਵੀ ਲਗਾਤਾਰ ਕੰਮ ਕੀਤੇ ਜਾਣ ਦੀ ਲੋੜ ਹੈ। ਜੋ ਦੋਸ਼ੀ ਨੇ, ਗੁਨਾਹਗਾਰ ਨੇ, ਖਾਸ ਕਰ ਪਹਿਲਗਾਮ ਦਹਿਸ਼ਤੀ ਹਮਲੇ ਦੇ, ਉਹਨਾਂ ਨੂੰ ਸਜ਼ਾ ਹੋ ਸਕੇ, ਇਸ ਗੱਲ ਉੱਪਰ ਵੀ ਜ਼ੋਰ ਦਿੱਤਾ ਜਾਣਾ ਜ਼ਰੂਰੀ ਹੈ। ਸੋ ਭਾਰਤ ਪਾਕਿਸਤਾਨ ਦਰਮਿਆਨ ਤੋਂ ਜੰਗ ਦਾ ਆਲਮ ਬਣਿਆ ਤੇ ਇਸ ਸਮੁੱਚੀ ਕਾਰਵਾਈ ਤੋਂ ਬਾਅਦ ਫਿਰ ਅਮਰੀਕਾ ਦੀ ਦਖਲਅੰਦਾਜ਼ੀ ਅਤੇ ਸੀਜ਼ ਫਾਇਰ ਯਾਨੀ ਕਿ ਜੰਗਬੰਦੀ ਦਾ ਐਲਾਨ ਹੋਣਾ ਤੇ ਦੋਵਾਂ ਦੇਸ਼ਾਂ ਵੱਲੋਂ ਫੌਰੀ ਤੌਰ ਤੇ ਇਸ ਨੂੰ ਲਾਗੂ ਕਰਨਾ, ਇਸ ਦੀ ਪਾਲਣਾ ਕਰਨਾ ਇੱਕ ਰਾਹਤ ਭਰੀ ਗੱਲ ਸਾਹਮਣੇ ਆਈ ਹੈ, ਖਾਸ ਕਰ ਜਦੋਂ ਗੱਲ ਹੁੰਦੀ ਹੈ ਪੰਜਾਬ ਦੀ, ਪੰਜਾਬ ਦੇ ਲਾਗਲੇ ਇਲਾਕਿਆਂ ਦੀ। ਸੋ ਜੰਗਬੰਦੀ ਲਾਗੂ ਹੋਣ ਤੋਂ ਬਾਅਦ ਕਿਹੋ ਜਿਹੇ ਹਾਲਾਤ ਨੇ, ਕੀ ਕੁਝ ਇਸ ਵੇਲੇ ਨਜ਼ਰ ਆ ਰਿਹਾ ਹੈ, ਉਸ ਬਾਰੇ ਗੱਲ ਕਰਾਂਗੇ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਵਿਸ਼ੇ ਹੋਰ ਵੀ ਹੋਣਗੇ, ਇਹਨਾਂ ਦਿਨਾਂ ਦੇ ਨਾਲ ਜੁੜਦੇ ਵਿਸ਼ੇ ਹੋਣਗੇ, ਉਹਨਾਂ ਦੀ ਵੀ ਗੱਲ ਕਰਾਂਗੇ ਅੱਜ ਦੇ ਹੀ ਇਸੇ ਤਾਜ਼ਾ ਅੰਕ ਵਿੱਚ। ਅੱਗੇ ਜਾ ਕੇ ਪੰਜਾਬ ਨਾਲ ਸੰਬੰਧਿਤ ਤੇ ਕੁਝ ਖੇਡਾਂ ਦੀ ਦੁਨੀਆ ਨਾਲ ਸੰਬੰਧਿਤ ਵਿਸ਼ਿਆਂ ਵੱਲ ਵੀ ਆਵਾਂਗੇ ਅੱਜ ਦੀ ਇਸੇ ਗੱਲਬਾਤ ਵਿੱਚ ਮਗਰਲੇ ਸਮੇਂ ਦੌਰਾਨ, ਤੇ ਗੱਲ ਪੰਜਾਬ ਦੇ ਮੌਸਮ ਵੀ ਦੀ ਵੀ ਤੁਹਾਨੂੰ ਦੱਸਾਂਗੇ, ਜਿਹੜੀ ਕਿ ਹਮੇਸ਼ਾ ਦੀ ਤਰ੍ਹਾਂ ਕਰਨੀ ਬਣਦੀ ਹੈ। ਸੋ ਇਹਨਾਂ ਸਾਰੇ ਵਿਸ਼ਿਆਂ ਸੰਬੰਧੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਤਰੀਨ ਅੰਕ ਵਿੱਚ। ਸੋ ਸਮੁੱਚੇ ਸਮੇਂ ਦੌਰਾਨ ਆਪ ਇਸ ਗੱਲਬਾਤ ਦੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ। ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਇਹਨਾਂ ਵਿਸ਼ਿਆਂ ਦੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ।
ਅਤੇ ਕਮੈਂਟਸ ਰਾਹੀਂ ਵੀ ਜ਼ਰੂਰ ਜੁੜਿਓ, ਕਮੈਂਟਸ ਰਾਹੀਂ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ। ਇਹਨਾਂ ਸਾਰੇ ਵਿਸ਼ਿਆਂ ਸੰਬੰਧੀ, ਖਾਸ ਕਰ ਭਾਰਤ ਪਾਕਿਸਤਾਨ ਤਣਾਅ, ਫਿਰ ਜੰਗ ਦਾ ਆਲਮ ਬਣਨਾ ਤੇ ਉਸ ਤੋਂ ਬਾਅਦ ਫਿਰ ਜੰਗਬੰਦੀ ਹੋਣਾ, ਜੰਗ ਰੁਕਣ ਦਾ ਐਲਾਨ ਹੋਣਾ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ, ਕੀ ਵਿਚਾਰ ਨੇ ਤੁਹਾਡੇ, ਜ਼ਰੂਰ ਦੱਸਿਓ ਕਮੈਂਟਸ ਦੇ ਰਾਹੀਂ। ਫੇਸਬੁੱਕ ਅਤੇ YouTube ਤੇ ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਉੱਥੇ ਕਮੈਂਟਸ ਰਾਹੀਂ ਤੁਸੀਂ ਆਪਣੀ ਹਾਜ਼ਰੀ ਲਗਵਾ ਸਕਦੇ ਹੋ, ਆਪਣੇ ਵਿਚਾਰ ਲਿਖ ਕੇ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ the Punjab talks channel ਜ਼ਰੀਏ। ਭਾਰਤ ਅਤੇ ਪਾਕਿਸਤਾਨ ਤਣਾਅ ਪਿਛਲੇ ਦਿਨਾਂ ਦੌਰਾਨ ਸਿਖਰਾਂ ਨੂੰ ਛੂੰਹਦਾ ਨਜ਼ਰ ਆਇਆ। ਬਾਈ ਅਪ੍ਰੈਲ ਦੇ ਪਹਿਲਗਾਮ ਵਿਖੇ ਹੋਏ ਦਹਿਸ਼ਤੀ ਹਮਲੇ ਤੋਂ ਬਾਅਦ ਭਾਰਤ ਵੱਲੋਂ ਕਾਰਵਾਈ ਕੀਤੀ ਗਈ ਆਪਰੇਸ਼ਨ ਸਿੰਦੂਰ ਤਹਿਤ। ਉਸ ਤੋਂ ਬਾਅਦ ਭਾਰਤੀ ਖੇਤਰਾਂ ਵਿੱਚ ਡਰੋਨ ਆਉਣੇ, ਬਲੈਕ ਆਊਟ ਹੋਣਾ ਤੇ ਡਰੋਨ ਅਤੇ ਹੋਰ ਇਹੋ ਜਿਹੇ ਜੋ ਸਰਹੱਦ ਪਾਰੋਂ ਦ੍ਰਿਸ਼ ਨਜ਼ਰ ਆਏ, ਉਹਨਾਂ ਉੱਤੇ ਭਾਰਤ ਦੇ ਐਂਟੀ ਡਿਫੈਂਸ ਸਿਸਟਮ ਜਿਹੜਾ air defence system A D S ਵੱਲੋਂ ਜੋ ਕਾਰਵਾਈ ਕੀਤੀ ਗਈ, ਉਸ ਦੀ ਗੂੰਜ ਪਈ। ਰਾਤ ਦੇ ਹਨੇਰੇ ਵਿੱਚ ਬਹੁਤ ਕੁਝ ਹੁੰਦਾ ਹੋਇਆ ਨਜ਼ਰ ਆਇਆ। ਇਸ ਤੋਂ ਬਾਅਦ ਪਾਕਿਸਤਾਨ ਦੀ ਤਰਫੋਂ ਵੀ ਮਿਜ਼ਾਈਲਾਂ ਦਾ ਪ੍ਰਯੋਗ ਹੋਣਾ ਅਤੇ ਸਿੱਧੀ ਜੰਗ ਦਾ ਵੀ ਇੱਕ ਆਲਮ ਬਣਦਾ ਹੋਇਆ ਨਜ਼ਰ ਆਇਆ। ਪਰ ਰਾਹਤ ਦੀ ਗੱਲ ਇਹ ਸੀ ਕਿ ਉਸੇ ਦਿਨ, ਯਾਨੀ ਕਿ ਬੀਤੇ ਸ਼ਨੀਚਰਵਾਰ ਸ਼ਾਮ ਤੱਕ ਇਹ ਖਬਰ ਆ ਗਈ ਕਿ ਅਮਰੀਕਾ ਦੇ ਹਵਾਲੇ ਤੋਂ ਜੰਗਬੰਦੀ ਦੀ ਗੱਲ ਸਾਹਮਣੇ ਆਈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਟਰੁੱਥ ਸੋਸ਼ਲ ਉੱਤੇ ਇਹ ਗੱਲ ਲਿਖੀ ਕਿ ਉਹ ਐਲਾਨ ਕਰਦੇ ਨੇ ਜਾਂ ਕਰਦਿਆਂ ਖੁਸ਼ੀ ਮਹਿਸੂਸ ਕਰ ਰਹੇ ਨੇ ਕਿ ਭਾਰਤ ਅਤੇ ਪਾਕਿਸਤਾਨ ਦੋਵੇਂ ਫੌਰੀ ਤੌਰ ਉੱਤੇ ਜੰਗਬੰਦੀ ਲਈ ਰਾਜ਼ੀ ਹੋ ਗਏ। ਜੰਗਬੰਦੀ ਹੋਈ, ਪਰ ਇਸ ਤੋਂ ਕੁਝ ਘੰਟਿਆਂ ਬਾਅਦ ਇੱਕ ਵਾਰ ਫਿਰ ਮੀਡੀਆ ਚੈਨਲਾਂ ਉੱਤੇ ਸੁਰਖੀਆਂ ਆਉਣ ਲੱਗ ਗਈਆਂ ਕਿ ਡਰੋਨ ਨਜ਼ਰ ਆਏ ਜਾਂ ਇਸੇ ਤਰ੍ਹਾਂ ਦੇ ਬਲੈਕ ਆਊਟ ਅਤੇ ਚੌਕਸੀ ਵਜੋਂ ਕਾਫੀ ਕਾਰਵਾਈਆਂ ਹੋਈਆਂ। ਹਾਲਾਂਕਿ ਭਾਰਤੀ ਸੈਨਾ ਨੇ ਇਸ ਗੱਲ ਦਾ ਬਿਆਨ ਦਿੱਤਾ ਸੀ ਕਿ ਉਹਨਾਂ ਮੁਤਾਬਕ ਸ਼੍ਰੀਨਗਰ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਕੋਈ ਗੋਲੀਬਾਰੀ ਨਹੀਂ ਹੋਈ, ਕੋਈ ਧਮਾਕਿਆਂ ਦੀ ਆਵਾਜ਼ ਸੁਣਾਈ ਨਹੀਂ ਦਿੱਤੀ ਅਤੇ ਹੌਲੀ-ਹੌਲੀ ਜੋ ਬਲੈਕ ਆਊਟ ਜੰਗਬੰਦੀ ਤੋਂ ਬਾਅਦ ਵੀ ਹੋਇਆ ਸੀ, ਉਹ ਸ਼ਾਮ ਤੱਕ, ਦੇਰ ਰਾਤ ਤੱਕ ਹਟਾ ਦਿੱਤਾ ਗਿਆ ਤੇ ਇਸ ਤੋਂ ਬਾਅਦ ਐਤਵਾਰ ਅਤੇ ਸੋਮਵਾਰ ਦੋ ਦਿਨ ਹਾਲਾਤ ਆਮ ਵਰਗੇ ਹੁੰਦੇ ਹੋਏ ਨਜ਼ਰ ਆਏ। ਪਾਕਿਸਤਾਨ ਦੀ ਤਰਫੋਂ ਆਪਣਾ ਏਅਰ ਸਪੇਸ ਵੀ ਖੋਲ੍ਹ ਦਿੱਤਾ ਗਿਆ। ਭਾਰਤ ਵਾਲੇ ਬੰਨੇ ਵੀ ਹਵਾਈ ਅੱਡਿਆਂ ਉੱਤੇ ਕਾਫੀ ਰਾਹਤ ਵੇਖੀ ਗਈ, ਹਾਲਾਤ ਖੁੱਲ੍ਹਦੇ ਹੋਏ ਵਿਖਾਈ ਦਿੱਤੇ, ਆਮ ਵਰਗੇ ਹੁੰਦੇ ਹੋਏ ਵਿਖਾਈ ਦਿੱਤੇ। ਇਸ ਤੋਂ ਇਲਾਵਾ ਰੇਲਵੇ ਵੱਲੋਂ ਜੋ ਰੇਲ ਗੱਡੀਆਂ ਰੱਦ ਕੀਤੀਆਂ ਗਈਆਂ ਸੀ, ਉਹਨਾਂ ਨੂੰ ਵੀ ਬਹਾਲ ਕਰ ਦਿੱਤਾ ਗਿਆ। ਰੇਲ ਆਵਾਜਾਈ ਵੀ ਤੁਰਦੀ ਹੋਈ ਵਿਖਾਈ ਦਿੱਤੀ, ਆਮ ਵਾਂਗ ਹੁੰਦੀ ਹੋਈ ਵਿਖਾਈ ਦਿੱਤੀ ਹੈ।
ਸੋ ਹਾਲਾਤ ਬਿਹਤਰ ਹੋਣ ਲੱਗੇ ਨੇ, ਹੌਲੀ-ਹੌਲੀ ਹਾਲਾਤ ਆਮ ਵਰਗੇ ਹੋਣ ਲੱਗੇ ਨੇ, ਪਰ ਇਸ ਦਰਮਿਆਨ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਜੰਗਬੰਦੀ ਦਾ ਆਲਮ ਜੋ ਹੁੰਦਾ ਹੈ ਉਸ ਨੂੰ ਲਾਗੂ ਵੀ ਕੀਤਾ ਜਾਵੇ, ਬਰਕਰਾਰ ਵੀ ਰੱਖਿਆ ਜਾਵੇ, ਇਸ ਦੇ ਵਿੱਚ ਕਿਸੇ ਕਿਸਮ ਦੀ ਕੋਈ ਹਿਲਜੁਲ ਜਾਂ ਛੇੜਛਾੜ ਨਾ ਹੋਵੇ, ਜੰਗਬੰਦੀ ਦੀ ਉਲੰਘਣਾ ਨਾ ਹੋਵੇ। ਇਹ ਚੀਜ਼ ਵੀ ਯਕੀਨੀ ਬਣਾਈ ਜਾਣੀ ਜ਼ਰੂਰੀ ਹੈ, ਕਿਉਂਕਿ ਬਹੁਤ ਔਖਾ ਹੁੰਦਾ ਹੈ ਲੋਕਾਂ ਲਈ, ਆਮ ਲੋਕਾਂ ਲਈ, ਆਮ ਜਨਜੀਵਨ ਪ੍ਰਭਾਵਿਤ ਹੁੰਦਾ ਹੈ। ਬਲੈਕ ਆਊਟ ਕਰਨਾ ਵੀ ਕੋਈ ਸੌਖੀ ਗੱਲ ਨਹੀਂ ਹੁੰਦੀ। ਰਾਤ ਦੇ ਹਨੇਰੇ ਵਿੱਚ ਬਿਜਲੀ ਹੋਣ ਦੇ ਬਾਵਜੂਦ ਬਿਜਲੀ ਬੰਦ ਰੱਖਣੀ, ਹਨੇਰੇ ਵਿੱਚ ਬੈਠਣਾ ਕਾਫੀ ਔਖਾ ਹੁੰਦਾ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਮੌਸਮ ਵੀ ਗਰਮੀ ਦਾ, ਅੱਤ ਦੀ ਗਰਮੀ ਦਾ, ਅਜਿਹੇ ਵਿੱਚ ਬਲੈਕ ਆਊਟ ਵੀ ਕੋਈ ਸੌਖੀ ਕਾਰਵਾਈ ਨਹੀਂ। ਸੋ ਨੌਬਤ ਨਾ ਆਵੇ ਬਲੈਕ ਆਊਟ ਦੀ, ਇਸ ਲਈ ਦੋਵਾਂ ਦੇਸ਼ਾਂ ਨੂੰ ਮਿਲ ਕੇ ਇਹ ਵੀ ਯਕੀਨੀ ਬਣਾਇਆ ਜਾਣਾ ਚਾਹੀਦਾ ਹੈ ਕਿ ਕੋਈ ਵੀ ਉਲੰਘਣਾ ਨਾ ਹੋਵੇ, ਖਾਸ ਕਰ ਪਾਕਿਸਤਾਨ ਦੇ ਤਰਫੋਂ ਦਹਿਸ਼ਤਗਰਦੀ ਦੀ ਜਾਂ ਜੰਗਬੰਦੀ ਦੀ ਉਲੰਘਣਾ ਨਾ ਹੋਵੇ, ਇਹ ਵੀ ਯਕੀਨੀ ਬਣਾਏ ਜਾਣ ਦੀ ਲੋੜ ਹੈ, ਖਾਸ ਕਰ ਜਦੋਂ ਕਸ਼ਮੀਰ ਅਤੇ ਪੰਜਾਬ ਦੇ ਖੇਤਰਾਂ ਦੀ ਗੱਲ ਹੁੰਦੀ ਹੈ। ਸੋ ਇਸ ਵੇਲੇ ਹਾਲਾਤ ਆਮ ਵਰਗੇ ਹੋ ਰਹੇ ਨੇ। ਜਨਜੀਵਨ ਜੋ ਕਿ ਕੁਝ ਲੀਹੋਂ ਲੱਥਦਾ ਹੋਇਆ ਨਜ਼ਰ ਆਇਆ ਸੀ ਉੱਤਰੀ ਭਾਰਤ ਵਿੱਚ, ਉਹ ਹੁਣ ਵਾਪਸ ਹੌਲੀ-ਹੌਲੀ ਆਮ ਵਰਗਾ ਹੋ ਰਿਹਾ। ਰਾਹਤ ਦੀ ਗੱਲ ਇਹ ਹੈ ਕਿ ਜੰਗਬੰਦੀ ਹੋ ਗਈ ਹੈ, ਉਸ ਨੂੰ ਲਾਗੂ ਕੀਤਾ ਗਿਆ ਤੇ ਜਿਵੇਂ ਜਿਵੇਂ ਸਮਾਂ ਬੀਤਿਆ ਜੰਗਬੰਦੀ ਦਾ ਅਸਰ ਵੀ ਵਿਖਾਈ ਦੇਣ ਲੱਗਿਆ ਹੈ। ਦੁੱਖ ਦੀ ਗੱਲ ਇਹ ਹੈ ਕਿ ਇਹ ਜਿੰਨੇ ਦਿਨ ਤਣਾਅ ਚੱਲਿਆ ਜਾਂ ਜੰਗ ਦਾ ਆਲਮ ਬਣਦਾ ਵਿਖਾਈ ਦਿੱਤਾ, ਜੋ ਨੁਕਸਾਨ ਹੋਇਆ, ਜਾਨੀ ਅਤੇ ਮਾਲੀ ਨੁਕਸਾਨ, ਉਹ ਜ਼ਰੂਰ ਇੱਕ ਦੁੱਖ ਦਾ ਵਿਸ਼ਾ ਬਣ ਜਾਂਦਾ ਹੈ। ਜੰਮੂ ਕਸ਼ਮੀਰ ਵਿੱਚ ਪੁੰਛ ਵਿਖੇ ਜੋ ਜਾਨਾਂ ਗਈਆਂ, ਜੋ ਲੋਕਾਂ ਦੇ ਮਕਾਨਾਂ ਦਾ ਨੁਕਸਾਨ ਹੋਇਆ, ਗੋਲੀਬਾਰੀ ਵਿੱਚ ਜੋ ਫੌਜੀ ਜਿਨ੍ਹਾਂ ਨੂੰ ਨੁਕਸਾਨ ਝੱਲਣਾ ਪਿਆ, ਇੱਕ ਮੇਜਰ ਸੂਬੇਦਾਰ ਜੋ ਸ਼ਹੀਦ ਹੋਏ, ਪਹਿਲਗਾਮ ਵਿਖੇ ਜਿਨ੍ਹਾਂ ਲੋਕਾਂ ਦੀ ਜਾਨ ਗਈ, ਉਹਨਾਂ ਬਾਰੇ ਤਾਂ ਆਪਾਂ ਵੇਖ ਹੀ ਚੁੱਕੇ ਕਿੰਨਾ ਵੱਡਾ ਉਹ ਇੱਕ ਨੁਕਸਾਨ ਹੋਇਆ। ਇਸੇ ਤਰ੍ਹਾਂ ਪੰਜਾਬ ਵਿੱਚ ਵੀ ਫਿਰੋਜ਼ਪੁਰ ਵਿਖੇ ਜਿਸ ਘਰ ਦੇ ਉੱਪਰ ਡਰੋਨ ਡਿੱਗਿਆ ਸੀ, ਜਿੱਥੇ ਅੱਗ ਲੱਗਣ ਦੀ ਘਟਨਾ ਵਾਪਰੀ। ਸੋ ਹੋਰ ਵੀ ਕਈ ਥਾਵਾਂ 'ਤੇ ਜਿੱਥੇ ਲੋਕਾਂ ਨੂੰ ਨੁਕਸਾਨ ਝੱਲਣਾ ਪਿਆ, ਇਹ ਜ਼ਰੂਰ ਇੱਕ ਦੁੱਖ ਦਾ ਪਹਿਲੂ ਹੈ। ਅਤੇ ਜਿੱਥੇ ਕਿਤੇ ਵੀ ਇਹੋ ਜਿਹਾ ਮਾਹੌਲ ਬਣਦਾ ਜੰਗ ਦਾ, ਆਪਾਂ ਵੇਖ ਚੁੱਕੇ ਹਾਂ ਰੂਸ ਯੂਕਰੇਨ ਵਾਲਾ ਮਸਲਾ ਵੀ, ਇਜ਼ਰਾਈਲ ਗਾਜ਼ਾ ਪੱਟੀ ਵਾਲਾ ਮਸਲਾ ਵੀ, ਉੱਥੇ ਆਪਾਂ ਵੇਖਦੇ ਕਿ ਆਮ ਲੋਕਾਂ ਦਾ ਨੁਕਸਾਨ ਹੁੰਦਾ ਹਮੇਸ਼ਾ, ਆਮ ਬੰਦਾ ਹੀ ਪ੍ਰਭਾਵਿਤ ਹੁੰਦਾ ਹੈ ਅਤੇ ਐਤਕੀ ਵੀ ਇਹੀ ਚੀਜ਼ ਵੇਖੀ ਗਈ ਹੈ। ਅਤੇ ਰਾਹਤ ਦੀ ਗੱਲ ਇਹ ਹੈ ਕਿ ਜਿੰਨਾ ਜਲਦੀ ਹੋ ਸਕੇ ਇਸ ਉੱਪਰ ਜੰਗਬੰਦੀ ਲਾਗੂ ਹੋਈ ਹੈ, ਇਸ ਤੋਂ ਪਹਿਲਾਂ ਕਿ ਗੱਲ ਹੋਰ ਅੱਗੇ ਵੱਧਦੀ ਜਾਂ ਜੰਗ ਦਾ ਖਤਰਾ ਹੋਰ ਵੱਧਦਾ, ਜੰਗਬੰਦੀ ਲਾਗੂ ਹੋਈ।
ਭਾਰਤ ਵਾਲੇ ਪਾਸੇ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ, ਰੱਖਿਆ ਮੰਤਰੀ ਰਾਜਨਾਥ ਸਿੰਘ ਵੱਲੋਂ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਹਾਲਾਤ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਭਾਰਤ ਅਤੇ ਪਾਕਿਸਤਾਨ ਦੋਹਾਂ ਦੇਸ਼ਾਂ ਦਰਮਿਆਨ ਜੰਗਬੰਦੀ ਸੰਬੰਧੀ ਗੱਲਬਾਤ ਵੀ ਹੋਈ ਹੈ, ਜਿਵੇਂ ਕਿ ਜੰਗਬੰਦੀ ਲਾਗੂ ਕਰਨ ਵੇਲੇ ਵੀ ਐਲਾਨ ਹੋਇਆ ਸੀ। ਤੇ ਗੱਲ ਜੰਗਬੰਦੀ ਦੀ ਕਰੀਏ ਤਾਂ ਅਮਰੀਕਾ ਵੱਲੋਂ ਇਸ ਵਿੱਚ ਪ੍ਰਮੁੱਖ ਭੂਮਿਕਾ ਨਿਭਾਈ ਗਈ ਦੱਸੀ ਜਾਂਦੀ ਹੈ। ਵਾਈਟ ਹਾਊਸ ਦੀ ਪ੍ਰੈਸ ਸੈਕਟਰੀ ਕੈਰੋਲੀਨ ਲਿਵਿਟ ਨੇ ਵੀ ਇਸ ਗੱਲ ਦਾ ਖੁਲਾਸਾ ਕੀਤਾ ਸੀ ਕਿ ਪ੍ਰੈਜ਼ੀਡੈਂਟ ਟਰੰਪ ਦੇ ਦੋਹਾਂ ਦੇਸ਼ਾਂ ਨਾਲ ਚੰਗੇ ਸਬੰਧ ਨੇ, ਤਾਲੁਕਾਤ ਨੇ ਤੇ ਉਹਨਾਂ ਦੀ ਇੱਛਾ ਸੀ ਕਿ ਇਹ ਮਾਹੌਲ ਜਿਹੜਾ ਆ ਇਹ ਬਿਹਤਰ ਹੋਵੇ। ਤੇ ਡੋਨਲਡ ਟਰੰਪ ਦਾ ਜੰਗਬੰਦੀ ਲਾਗੂ ਹੋਣ ਤੋਂ ਬਾਅਦ ਹੁਣ ਇਹ ਵੀ ਕਹਿਣਾ ਹੈ ਕਿ ਉਹ ਕਸ਼ਮੀਰ ਦੇ ਵਿਵਾਦਿਤ ਮਸਲੇ ਨੂੰ ਲੈ ਕੇ ਵੀ ਧਿਆਨ ਦੇਣਗੇ, ਉਹਦੇ ਹੱਲ ਲਈ ਕੰਮ ਕਰਨਗੇ, ਦੋਹਾਂ ਦੇਸ਼ਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਨਗੇ। ਇਹ ਡੋਨਲਡ ਟਰੰਪ ਦਾ ਕਹਿਣਾ ਹੈ। ਸੋ ਅਮਰੀਕਾ ਜਿਹੜਾ ਕਿ ਦੁਨੀਆ ਦਾ ਸਰਪੰਚ ਕਹਾਉਂਦਾ ਦੇਸ਼ ਹੈ, ਸਰਪੰਚ ਦੀ ਭੂਮਿਕਾ ਨਿਭਾਉਂਦਾ ਦੇਸ਼ ਹੈ, ਉਸ ਵੱਲੋਂ ਪਹਿਲਾਂ ਉਪ ਰਾਸ਼ਟਰਪਤੀ ਜੇ ਡੀ ਵੈਂਸ ਨੇ ਇਹ ਕਿਹਾ ਸੀ ਜੰਗਬੰਦੀ ਤੋਂ ਪਹਿਲਾਂ, ਇੱਕ ਦੋ ਦਿਨ ਪਹਿਲਾਂ ਉਹਨਾਂ ਦਾ ਬਿਆਨ ਸੀ ਕਿ ਅਮਰੀਕਾ ਇਸ ਵਿਸ਼ੇ 'ਚ ਨਹੀਂ ਆਵੇਗਾ, ਅਮਰੀਕਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਜਦੋਂ ਗੱਲ ਵਧੀ ਤਾਂ ਫਿਰ ਪ੍ਰੈਜ਼ੀਡੈਂਟ ਟਰੰਪ ਨੇ ਖੁਦ ਇਸ ਮਾਮਲੇ ਵਿੱਚ ਪਹਿਲ ਕਦਮੀ ਕੀਤੀ ਦੱਸੀ ਜਾਂਦੀ ਹੈ ਤੇ ਟਰੰਪ ਨੇ ਹੀ ਸਭ ਤੋਂ ਪਹਿਲਾਂ ਦੁਨੀਆ ਦੇ ਮੂਹਰੇ ਗੱਲ ਲਿਆਂਦੀ ਕਿ ਜੰਗਬੰਦੀ ਹੋ ਰਹੀ ਹੈ ਜਾਂ ਹੋ ਗਈ ਹੈ। ਹੁਣ ਟਰੰਪ ਦਾ ਇਹ ਵੀ ਕਹਿਣਾ ਹੈ ਕਿ ਉਹ ਕਸ਼ਮੀਰ ਦੇ ਮੁੱਦੇ ਉੱਤੇ ਵੀ ਆਉਣ ਵਾਲੇ ਸਮੇਂ ਦੌਰਾਨ ਦੋਹਾਂ ਦੇਸ਼ਾਂ ਨੂੰ ਨਾਲ ਲੈ ਕੇ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰਨਗੇ। ਇਹ ਵੀ ਇੱਕ ਵੱਡੀ ਸੁਰਖੀ ਹੈ, ਵੱਡੀ ਗੱਲ ਹੈ ਜੋ ਉੱਭਰ ਕੇ ਸਾਹਮਣੇ ਆਉਂਦੀ ਹੈ ਇਸ ਤਣਾਅ ਦੇ ਆਲਮ ਵਿੱਚੋਂ। ਸੋ ਆਪਾਂ ਵੀ ਇਹੀ ਆਸ ਕਰਦੇ ਹਾਂ ਕਿ ਇੱਕ ਤਾਂ ਅਮਨ ਸ਼ਾਂਤੀ ਬਰਕਰਾਰ ਰਹੇ, ਦੋਸ਼ੀਆਂ ਨੂੰ ਸਜ਼ਾ ਜ਼ਰੂਰ ਮਿਲੇ ਜਿਨ੍ਹਾਂ ਨੇ ਵੀ ਗਲਤ ਕੰਮ ਕੀਤਾ ਪਹਿਲਗਾਮ ਵਿਖੇ, ਤੇ ਹੋਰ ਵੀ ਜੋ ਆਮ ਲੋਕਾਂ ਨੂੰ ਨੁਕਸਾਨ ਪਹੁੰਚਾਉਣ ਵਾਲੀ ਕਾਰਵਾਈ ਕੋਈ ਵੀ ਕਰਦਾ ਉਸ ਉੱਪਰ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਤੇ ਆਮ ਲੋਕਾਂ ਦੀ ਸੁਰੱਖਿਆ ਵੀ ਯਕੀਨੀ ਬਣੀ ਰਹੇ ਤੇ ਪੂਰੇ ਖਿੱਤੇ ਵਿੱਚ ਅਮਨ ਅਮਾਨ ਦਾ ਮਾਹੌਲ ਰਹੇ, ਇਸ ਦੀ ਆਪਾਂ ਆਸ ਅਤੇ ਕਾਮਨਾ ਕਰਦੇ ਹਾਂ। ਇਹ ਸੀ ਇਸ ਵੇਲੇ ਦੀ ਤਾਜ਼ਾ ਜਾਣਕਾਰੀ। ਜੰਗਬੰਦੀ ਦੇ ਆਲਮ ਤੋਂ ਬਾਅਦ ਹਾਲਾਤ ਕਿਹੋ ਜਿਹੇ ਨੇ ਜੋ ਆਮ ਵਰਗੇ ਹੋ ਰਹੇ ਨੇ, ਪਰ ਭਾਰਤ ਵੱਲੋਂ ਲਗਾਤਾਰ ਚੌਕਸੀ ਵੀ ਵਰਤੀ ਜਾ ਰਹੀ ਹੈ। ਕੁਝ ਹੋਰ ਤਾਜ਼ਾ ਜਾਣਕਾਰੀਆਂ ਵੱਲ ਆਉਂਦੇ ਹਾਂ। ਜਿੱਥੇ ਭਾਰਤ ਪਾਕਿਸਤਾਨ ਤਣਾਅ, ਜੰਗ ਦਾ ਆਲਮ ਅਤੇ ਜੰਗਬੰਦੀ ਸੁਰਖੀਆਂ ਵਿੱਚ ਬਣੀ ਰਹੀ, ਠੀਕ ਉਸੇ ਸਮੇਂ, ਲਗਭਗ ਉਸੇ ਸਮੇਂ ਨਾਲੋਂ ਨਾਲ ਪੰਜਾਬ ਦੇ ਦਰਿਆਈ ਪਾਣੀਆਂ ਦਾ ਮੁੱਦਾ, ਖਾਸ ਕਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਅਤੇ ਭਾਖੜਾ ਡੈਮ ਵਿੱਚੋਂ ਹਰਿਆਣਾ ਨੂੰ ਵਾਧੂ ਪਾਣੀ ਦਿੱਤੇ ਜਾਣ ਦਾ, ਪੰਤਾਲੀ ਸੌ ਕਿਊਸਿਕ ਵਾਧੂ ਪਾਣੀ ਦਿੱਤੇ ਜਾਣ ਦਾ ਮਾਮਲਾ ਵੀ ਸੁਰਖੀਆਂ ਵਿੱਚ ਰਿਹਾ।
ਇਸ ਮਾਮਲੇ ਵਿੱਚ ਲਗਾਤਾਰ ਪੰਜਾਬ ਦੀ ਤਰਫੋਂ ਇਹ ਇਲਜ਼ਾਮ ਲੱਗਦੇ ਰਹੇ ਨੇ ਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਵਰਤ ਚੁੱਕਾ ਹੈ, ਇੱਕ ਸੌ ਤਿੰਨ ਫੀਸਦ ਪਾਣੀ ਵਰਤ ਚੁੱਕਾ ਹੈ ਤੇ ਹੁਣ ਹੋਰ ਪਾਣੀ ਦੀ ਮੰਗ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦਾ ਸਟੈਂਡ ਇਸ ਮੁੱਦੇ ਉੱਪਰ ਲਗਾਤਾਰ ਸਪਸ਼ਟ ਰਿਹਾ ਹੈ ਕਿ ਪੰਜਾਬ ਕੋਲ ਵਾਧੂ ਪਾਣੀ ਨਹੀਂ ਹੈ। ਪੰਜਾਬ ਦਾ ਧਰਤੀ ਹੇਠਲਾ ਪਾਣੀ ਪਹਿਲਾਂ ਹੀ ਕਾਫੀ ਹੇਠਾਂ ਜਾ ਚੁੱਕਾ ਹੈ, ਉਤੋਂ ਹੁਣ ਦਰਿਆਈ ਪਾਣੀ ਵੀ ਸਿੰਚਾਈ ਲਈ ਵਰਤੇ ਜਾਣ ਦੀ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮਨੁੱਖਤਾ ਦੇ ਆਧਾਰ ਉੱਤੇ ਜਿੰਨਾ ਪਾਣੀ ਦਿੱਤਾ ਜਾਂਦਾ ਰਿਹਾ ਹੈ, ਉਸ ਤੋਂ ਇਲਾਵਾ ਹੁਣ ਵਾਧੂ ਪਾਣੀ ਹੋਰ ਨਹੀਂ ਦਿੱਤਾ ਜਾ ਸਕਦਾ। ਮਾਮਲਾ ਕੇਂਦਰ ਸਰਕਾਰ ਤੱਕ ਵੀ ਪਹੁੰਚਾ ਹੈ, ਪੰਜਾਬ ਤੇ ਹਰਿਆਣਾ ਹਾਈ ਕੋਰਟ ਤੱਕ ਵੀ ਪਹੁੰਚਾ ਹੈ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਦੇ ਵਿੱਚ ਪੰਜਾਬ ਦਾ ਪ੍ਰਤੀਨਿਧ ਜਾਂ ਪੰਜਾਬ ਦੀ ਪ੍ਰਤੀਨਿਧਤਾ, ਹਿੱਸੇਦਾਰੀ ਜਾਂ ਪੰਜਾਬ ਦੇ ਹਿੱਸੇ ਦੇ ਅਫਸਰ ਪਹਿਲਾਂ ਹੀ ਕਾਫੀ ਘੱਟ ਨਜ਼ਰ ਆਉਂਦੇ ਨੇ, ਉਸ ਵਿੱਚੋਂ ਹਰਿਆਣੇ ਨੂੰ ਵਾਧੂ ਪਾਣੀ ਦਿੱਤੇ ਜਾਣ ਦੀ ਕਵਾਇਦ ਬੀਤੇ ਦਿਨ ਇੱਕ ਵਾਰ ਫਿਰ ਸ਼ੁਰੂ ਹੁੰਦੀ ਵਿਖਾਈ ਦਿੱਤੀ ਸੀ। ਪਰ ਨਾਲ ਦੀ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਫੌਰੀ ਤੌਰ ਤੇ ਇਸ ਸੰਬੰਧੀ ਕਾਰਵਾਈ ਕੀਤੀ ਹੈ ਅਤੇ ਇਸ ਬੰਨੇ ਲਗਾਤਾਰ ਉਹ ਵੀ ਸੂਬੇ ਦਾ ਪੱਖ ਰੱਖਦੇ ਹੋਏ ਵਿਖਾਈ ਦਿੱਤੇ ਨੇ। ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਕਹਿੰਦੇ ਆ ਰਹੇ ਨੇ ਕਿ ਇਸ ਵਿਸ਼ੇ ਉੱਤੇ ਉਹਨਾਂ ਦਾ ਸਟੈਂਡ ਪੱਕਾ ਹੈ ਕਿ ਪੰਜਾਬ ਕੋਲ ਵਾਧੂ ਪਾਣੀ ਨਹੀਂ ਹੈ ਤੇ ਨਾ ਹੀ ਕਿਸੇ ਸੂਬੇ ਨੂੰ ਦਿੱਤਾ ਜਾ ਸਕਦਾ ਹੈ। ਹੁਣ ਇਸ ਦਰਮਿਆਨ ਆਪਾਂ ਇਹ ਵੀ ਵੇਖਦੇ ਰਹੇ ਹਾਂ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਪ੍ਰਮੁੱਖ ਅਧਿਕਾਰੀ ਜਿਹੜੇ ਨੇ, ਉਹਨਾਂ ਵਿੱਚ ਹਰਿਆਣੇ ਦੇ ਵੀ ਨੇ ਤੇ ਜ਼ਿਆਦਾ ਅਹਿਮ ਅਹੁਦੇ ਜਿਹੜੇ ਨੇ ਹਰਿਆਣੇ ਦੇ ਨਾਲ ਨਾਲ ਹਿਮਾਚਲ ਪ੍ਰਦੇਸ਼ ਕੋਲ ਵੀ ਨੇ। ਤੇ ਇਸ ਦਰਮਿਆਨ ਹਿਮਾਚਲ ਪ੍ਰਦੇਸ਼ ਦਾ ਤੋਂ ਜ਼ਿਕਰ ਆਉਂਦਾ ਤਾਂ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਵੀ ਇਸ ਸਮੁੱਚੇ ਮੁੱਦੇ ਤੇ ਵਿਵਾਦ ਵਿੱਚ ਐਂਟਰੀ ਕਰਦੇ ਵਿਖਾਈ ਦਿੱਤੇ, ਜਦੋਂ ਉਹਨਾਂ ਨੇ ਇਹ ਕਿਹਾ ਕਿ ਪਾਣੀ ਦੋਵੇਂ ਸੂਬੇ ਵਰਤਦੇ ਨੇ ਪਰ ਆਉਂਦਾ ਹਿਮਾਚਲ ਥਾਣੀ ਲੰਘ ਕੇ ਹੈ। ਉਹਨਾਂ ਦਾ ਕਹਿਣਾ ਕਿ ਜਿਹੜਾ ਪਾਣੀ ਹਿਮਾਚਲ ਦਾ, ਉਹਦੇ ਉੱਪਰ ਇਹ ਦੋਵੇਂ ਸੂਬੇ ਆਪਸ ਵਿੱਚ ਝਗੜ ਰਹੇ ਨੇ। ਸੋ ਇੱਕ ਤਰੀਕੇ ਨਾਲ ਉਹ ਵੀ ਆਪਣਾ ਲਗਾਤਾਰ ਇਸ ਵਿੱਚ ਹਿੱਸਾ ਤੇ ਮੌਜੂਦਗੀ ਦਰਸਾਉਂਦੇ ਹੋਏ ਨਜ਼ਰ ਆਉਂਦੇ ਨੇ, ਪਰ ਪ੍ਰਮੁੱਖ ਤੌਰ ਤੇ ਗੱਲ ਪੰਜਾਬ ਤੇ ਹਰਿਆਣਾ ਵੱਲ ਹੀ ਚੱਲਦੀ ਨਜ਼ਰ ਆਉਂਦੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਜੋ ਕਿ ਉਸੇ ਖਿੱਤੇ ਦੇ ਨੇ, ਰੋਪੜ, ਰੂਪਨਗਰ, ਨੰਗਲ, ਉਹ ਵੀ ਲਗਾਤਾਰ ਇਸ ਬੰਨੇ ਉੱਥੇ ਮੌਜੂਦਗੀ ਵਿਖਾਉਂਦੇ ਰਹੇ ਨੇ। ਸੋ ਇਸ ਮੁੱਦੇ ਉੱਤੇ ਵੀ ਕਾਫੀ ਕੁਝ ਚੱਲਦਾ ਹੋਇਆ ਵਿਖਾਈ ਦਿੱਤਾ ਹੈ, ਨਾਲੋਂ ਨਾਲ ਭਾਰਤ ਪਾਕਿਸਤਾਨ ਵਾਲੇ ਮਾਹੌਲ ਦੇ ਨਾਲੋਂ ਨਾਲ, ਜਿਸ ਦਾ ਜ਼ਿਕਰ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕੀਤਾ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਸ ਸਮੇਂ ਏਡਾ ਵੱਡਾ ਮੁੱਦਾ ਚੱਲ ਰਿਹਾ, ਉਸ ਵੇਲੇ ਨਾਲੋਂ ਨਾਲ ਇਸ ਵਿਸ਼ੇ ਦੀ ਗੱਲ ਹੋਣਾ ਉਹਨਾਂ ਮੁਤਾਬਕ ਮੰਦਭਾਗਾ ਇੱਕ ਰੁਝਾਨ ਹੈ।
ਗੱਲ ਤੁਹਾਨੂੰ ਪੰਜਾਬ ਸਰਕਾਰ ਦੀ ਜੇਕਰ ਹੋਰ ਦੱਸੀਏ ਤਾਂ ਪੰਜਾਬ ਸਰਕਾਰ ਦੇ ਕੈਬਨਿਟ ਦੀ ਬੈਠਕ ਵੀ ਹੋਈ ਹੈ ਬੀਤੇ ਦਿਨ chandigarh ਵਿਖੇ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ ਸੂਬੇ ਅੰਦਰ ਜੋ ਸਰਹੱਦ ਆ, ਜੋ ਪਾਕਿਸਤਾਨ ਦੇ ਨਾਲ ਲੱਗਦੀ ਸਰਹੱਦ ਹੈ, ਉਹਦੇ ਉੱਪਰ ਐਂਟੀ ਡਰੋਨ ਤਕਨੀਕ ਜਿਹੜੀ ਆ ਉਹ ਸਥਾਪਿਤ ਕੀਤੀ ਜਾਵੇਗੀ। ਉਹਦੇ ਵਾਸਤੇ ਫੰਡਾਂ ਦਾ ਪ੍ਰਬੰਧ ਕੀਤੇ ਜਾਣ ਦੀ ਵੀ ਗੱਲ ਹੋਈ ਹੈ। ਪ੍ਰਵਾਸੀ ਭਾਈਚਾਰੇ ਦਾ ਵੀ ਜ਼ਿਕਰ ਇਸ ਬੰਨੇ ਹੋਇਆ ਤੇ ਡਰੋਨ ਦਾ ਪਿਛਲੇ ਦਿਨਾਂ ਦੌਰਾਨ ਆਪਾਂ ਬਹੁਤ ਨਾਂ ਸੁਣਿਆ, ਡਰੋਨ ਦੀ ਚਰਚਾਵਾਂ ਬਹੁਤ ਸੁਣੀਆਂ ਮੀਡੀਆ ਉੱਪਰ, ਕਿਵੇਂ ਡਰੋਨਾਂ ਨੇ ਦਹਿਸ਼ਤ ਮਚਾਈ ਖਾਸ ਕਰ ਰਾਤ ਸਮੇਂ। ਸੋ ਇਸ ਕਰਕੇ ਹੁਣ ਪੰਜਾਬ ਸਰਕਾਰ ਐਂਟੀ ਡਰੋਨ ਪ੍ਰਬੰਧ ਕਰਨ ਵੱਲ ਵੀ ਸੋਚਦੀ ਹੋਈ ਵਿਖਾਈ ਦਿੱਤੀ ਹੈ। ਇਸ ਤੋਂ ਬਾਅਦ ਗੱਲ ਤੁਹਾਨੂੰ ਖੇਡਾਂ ਦੇ ਖੇਤਰ ਦੀ ਦੱਸੀਏ ਤਾਂ ਖੇਡਾਂ ਦੇ ਖੇਤਰ ਵਿੱਚ ਭਾਰਤੀ ਕ੍ਰਿਕਟ ਨਾਲ ਸੰਬੰਧਿਤ ਦੋ ਵੱਡੀਆਂ ਸੂਚਨਾਵਾਂ ਸਾਹਮਣੇ ਆਈਆਂ। ਭਾਰਤੀ ਕ੍ਰਿਕਟ ਟੀਮ ਦੇ ਸਟਾਰ ਬੱਲੇਬਾਜ਼ ਤੇ ਖਾਸ ਕਰ ਆਧੁਨਿਕ ਸਮੇਂ ਵਿੱਚ ਦੁਨੀਆ ਦੇ ਸਭ ਤੋਂ ਬਿਹਤਰੀਨ ਬੱਲੇਬਾਜ਼ਾਂ ਵਿੱਚੋਂ ਇੱਕ ਮੰਨੇ ਜਾਂਦੇ ਵਿਰਾਟ ਕੋਹਲੀ, ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਕਪਤਾਨ ਵਿਰਾਟ ਕੋਹਲੀ ਨੇ ਹੁਣ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਉਹ ਅੰਤਰਰਾਸ਼ਟਰੀ ਟੀ ਟਵੰਟੀ ਕ੍ਰਿਕਟ ਤੋਂ ਵੀ ਸੰਨਿਆਸ ਲੈ ਚੁੱਕੇ ਨੇ, ਪਿਛਲੇ ਸਾਲ ਦਾ ਟੀ ਟਵੰਟੀ ਕ੍ਰਿਕਟ ਵਿਸ਼ਵ ਕੱਪ ਜਿੱਤਣ ਤੋਂ ਬਾਅਦ। ਵਿਰਾਟ ਕੋਹਲੀ ਨੇ ਕੁਝ ਦਿਨ ਪਹਿਲਾਂ ਬੀ ਸੀ ਸੀ ਆਈ ਨੂੰ ਇਸ ਫੈਸਲੇ ਤੋਂ ਜਾਣੂ ਕਰਵਾਇਆ ਦੱਸਿਆ ਜਾਂਦਾ ਸੀ, ਪਰ ਇਹ ਵੀ ਪਤਾ ਲੱਗਾ ਸੀ ਕਿ ਬੀ ਸੀ ਸੀ ਆਈ ਨੇ ਕੋਹਲੀ ਨੂੰ ਫੈਸਲੇ ਉੱਤੇ ਮੁੜ ਵਿਚਾਰ ਕਰਨ ਲਈ ਕਿਹਾ ਸੀ। ਹਾਲਾਂਕਿ ਕੋਹਲੀ ਨੇ ਆਪਣੇ ਫੈਸਲੇ ਪਰ ਵਿਚਾਰ ਕਰਨ ਮਗਰੋਂ ਇਹੀ ਐਲਾਨ ਬਰਕਰਾਰ ਰੱਖਿਆ ਕਿ ਉਹ ਟੈਸਟ ਕ੍ਰਿਕਟ ਤੋਂ ਸੰਨਿਆਸ ਲੈ ਰਹੇ ਨੇ। ਟੀ ਟਵੰਟੀ ਤੋਂ ਪਹਿਲੇ ਸੰਨਿਆਸ ਲੈ ਚੁੱਕੇ ਨੇ ਅੰਤਰਰਾਸ਼ਟਰੀ ਟੀ ਟਵੰਟੀ ਤੋਂ, ਜਿਸ ਤੋਂ ਬਾਅਦ ਹੁਣ ਵਿਰਾਟ ਕੋਹਲੀ ਤੁਹਾਨੂੰ ਇੱਕ ਰੋਜ਼ਾ ਕ੍ਰਿਕਟ ਖੇਡਦੇ ਨਜ਼ਰ ਆਉਣਗੇ ਜਾਂ ਫਿਰ I P L T twenty ਘਰੇਲੂ ਲੜੀ। ਠੀਕ ਇਸੇ ਤਰ੍ਹਾਂ ਇਸ ਤੋਂ ਪਹਿਲਾਂ ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਰੋਹਿਤ ਸ਼ਰਮਾ ਵੀ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਚੁੱਕੇ ਨੇ। ਬੀਤੀ ਅੱਠ ਮਈ ਨੂੰ ਰੋਹਿਤ ਸ਼ਰਮਾ ਨੇ ਵੀ ਇਸੇ ਤਰ੍ਹਾਂ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ ਸੀ। ਰੋਹਿਤ ਸ਼ਰਮਾ ਵੀ ਵਿਰਾਟ ਕੋਹਲੀ ਵਾਂਗ ਪਿਛਲੇ ਸਾਲ ਟੀ ਟਵੰਟੀ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲੈ ਚੁੱਕੇ ਨੇ ਤੇ ਰੋਹਿਤ ਸ਼ਰਮਾ ਵੀ ਹੁਣ ਤੁਹਾਨੂੰ ਇੱਕ ਰੋਜ਼ਾ ਕ੍ਰਿਕਟ ਅਤੇ ਆਈ ਪੀ ਐਲ ਕ੍ਰਿਕਟ ਹੀ ਖੇਡਦੇ ਨਜ਼ਰ ਆਉਣਗੇ। ਸੋ ਮੌਜੂਦਾ ਸਮੇਂ ਭਾਰਤੀ ਕ੍ਰਿਕਟ ਟੀਮ ਦੇ ਦੋ ਸਭ ਤੋਂ ਸੀਨੀਅਰ ਖਿਡਾਰੀ ਇਸ ਤਰ੍ਹਾਂ ਚਾਰ ਦਿਨਾਂ ਦੇ ਵਿੱਚ ਵਿੱਚ ਸੰਨਿਆਸ ਦਾ ਐਲਾਨ ਕਰ ਚੁੱਕੇ ਨੇ ਤੇ ਸਪਸ਼ਟ ਤੌਰ ਤੇ ਨਜ਼ਰ ਆਉਂਦਾ ਕਿ ਭਾਰਤੀ ਕ੍ਰਿਕਟ ਟੀਮ ਹੁਣ ਆਉਂਦੇ ਸਮੇਂ ਦੌਰਾਨ ਇੱਕ ਨਵੇਂ ਦੌਰ ਵਿੱਚ ਨਵੇਂ ਰੰਗ ਵਿੱਚ ਖੇਡਦੀ ਨਜ਼ਰ ਆਵੇਗੀ। ਤੁਹਾਨੂੰ ਦੱਸ ਦਈਏ ਕਿ ਭਾਰਤੀ ਕ੍ਰਿਕਟ ਟੀਮ ਨੇ ਇੰਗਲੈਂਡ ਦਾ ਦੌਰਾ ਕਰਨਾ ਆਉਂਦੇ ਮਹੀਨਿਆਂ ਦੌਰਾਨ ਤੇ ਉਹਦੇ ਲਈ ਹੁਣ ਸ਼ੁਭਮਨ ਗਿੱਲ ਨੂੰ ਭਾਰਤ ਦੀ ਟੈਸਟ ਕ੍ਰਿਕਟ ਟੀਮ ਦਾ ਕਪਤਾਨ ਬਣਾਏ ਜਾਣ ਦੀ ਗੱਲ ਸਾਹਮਣੇ ਆਈ ਹੈ ਤੇ ਰਿਸ਼ਭ ਪੰਤ ਨੂੰ ਉਪ ਕਪਤਾਨੀ ਸੌਂਪੀ ਗਈ ਹੈ। ਸੂਰਿਆ ਕੁਮਾਰ ਯਾਦਵ ਭਾਰਤ ਦੀ ਟੀ ਟਵੰਟੀ ਕ੍ਰਿਕਟ ਦੇ ਕਪਤਾਨ ਵਜੋਂ ਭੂਮਿਕਾ ਨਿਭਾ ਰਹੇ ਨੇ ਤੇ ਰੋਹਿਤ ਸ਼ਰਮਾ ਫਿਲਹਾਲ ਇੱਕ ਰੋਜ਼ਾ ਕ੍ਰਿਕਟ ਵਿੱਚ ਕਪਤਾਨੀ ਕਰਦੇ ਨਜ਼ਰ ਆਉਣਗੇ। ਸੋ ਭਾਰਤੀ ਕ੍ਰਿਕਟ ਦੇ ਹਿਸਾਬ ਨਾਲ ਦੋ ਬੜੀਆਂ ਅਹਿਮ ਸੂਚਨਾਵਾਂ ਤੇ ਤਬਦੀਲੀਆਂ ਸਾਹਮਣੇ ਆਈਆਂ ਨੇ। ਪਿਛਲੇ ਦਿਨਾਂ ਦੌਰਾਨ ਆਪਾਂ ਵੇਖਿਆ ਕਿ ਕਿਵੇਂ ਭਾਰਤ ਪਾਕਿਸਤਾਨ ਦਰਮਿਆਨ ਤਣਾਅ ਬਣਿਆ, ਜੰਗ ਦਾ ਮਾਹੌਲ ਬਣਦਾ ਹੋਇਆ ਵਿਖਾਈ ਦਿੱਤਾ। ਰਾਤ ਸਮੇਂ ਡਰੋਨ ਦਾ ਕਿੰਨਾ ਰੌਲਾ ਪਿਆ, ਡਰੋਨ ਉੱਡਦੇ ਵਿਖਾਈ ਦਿੱਤੇ, ਬਲੈਕ ਆਊਟ ਹੋਏ, ਧਮਾਕਿਆਂ ਦੀਆਂ ਆਵਾਜ਼ਾਂ ਸੁਣੀਆਂ ਗਈਆਂ, ਬਹੁਤ ਕੁਝ ਹੋਇਆ। ਪਰ ਇਸ ਸਮੁੱਚੇ ਮਾਹੌਲ ਦਰਮਿਆਨ ਸਭ ਤੋਂ ਜ਼ਿਆਦਾ ਖਰਾਬ ਭੂਮਿਕਾ ਨਿਭਾਈ ਸਾਡੇ ਦੇਸ਼ ਦੇ ਮੀਡੀਆ ਨੇ, ਜਾਂ ਫਿਰ ਕਹਿ ਲਓ ਗੋਦੀ ਮੀਡੀਆ ਨੇ। ਗੋਦੀ ਮੀਡੀਆ ਨੇ ਲੋਕਾਂ ਨੂੰ ਇੰਨਾ ਡਰਾਇਆ, ਇੰਨਾ ਭੜਕਾਇਆ ਤੇ ਝੂਠ ਇੰਨਾ ਰੱਜ ਕੇ ਬੋਲਿਆ ਕਿ ਇੱਕ ਵਾਰ ਤਾਂ ਸਮਝਦਾਰ ਦਰਸ਼ਕ ਜਿਹੜੇ ਨੇ ਉਹ ਹੈਰਾਨ ਹੋ ਗਏ ਕਿ ਜੋ ਇਹ ਕਿਹਾ ਜਾ ਰਿਹਾ ਇਹ ਕਿਵੇਂ ਕਹਿ ਰਹੇ ਨੇ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਜਿਹੋ ਜਿਹੀਆਂ ਖਬਰਾਂ ਗੋਦੀ ਮੀਡੀਆ ਨੇ ਚਲਾਈਆਂ ਉਹ ਵਾਕਈ ਹੈਰਾਨ ਵੀ ਕਰਦੀਆਂ ਨੇ, ਪਰੇਸ਼ਾਨ ਵੀ ਕਰਦੀਆਂ ਨੇ, ਚਿੰਤਾ ਵਿੱਚ ਵੀ ਪਾਉਂਦੀਆਂ ਨੇ। ਝੂਠ ਬੋਲਣ ਦੇ ਸਾਰੇ ਰਿਕਾਰਡ ਤੋੜ ਦਿੱਤੇ ਐਤਕੀ ਗੋਦੀ ਮੀਡੀਆ ਨੇ। ਹੁਣ ਤਾਂ ਆਮ ਬੰਦਾ ਹੈਰਾਨ ਵੀ ਹੁੰਦਾ ਹੈ। ਹੁਣ ਤਾਂ ਲੋਕੀ ਇਹ ਸੋਚਣ ਤੇ ਮਜਬੂਰ ਹੋ ਜਾਣੇ ਚਾਹੀਦੇ ਨੇ ਕਿ ਕੀ ਇਹਨਾਂ ਨਿਊਜ਼ ਚੈਨਲਾਂ ਨੂੰ ਵੇਖਣਾ ਚਾਹੀਦਾ, ਇਹਨਾਂ ਨੂੰ ਵੇਖਣ ਦਾ ਕੋਈ ਫਾਇਦਾ ਹੈ ਜਾਂ ਨਹੀਂ। ਤੇ ਗੱਲ ਜੇਕਰ ਹੋਵੇ ਪੰਜਾਬ ਦੇ ਮੌਸਮ ਦੀ ਤਾਂ ਪਿਛਲੇ ਚੌਵੀ ਘੰਟਿਆਂ ਦੌਰਾਨ ਪੰਜਾਬ ਵਿੱਚ ਕਈ ਥਾਈਂ ਤੇਜ਼ ਤਰਾਰ ਝੱਖੜ ਝੁੱਲਿਆ, ਹਨੇਰੀ ਚੱਲੀ ਹੈ, ਮੀਂਹ ਪਿਆ, ਜਿਸ ਨਾਲ ਮੌਸਮ ਕੁਝ ਠੰਡਾ ਹੋਇਆ ਸੀ, ਪਰ ਅਗਲੇ ਹੀ ਦਿਨ ਧੁੱਪ ਨਿਕਲ ਆਈ, ਅਸਮਾਨ ਪੱਧਰਾ ਹੋ ਗਿਆ। ਪਿਛਲੇ ਚਾਰ ਪੰਜ ਦਿਨਾਂ ਤੋਂ ਬੱਦਲਵਾਈ ਦਾ ਆਲਮ ਲਗਾਤਾਰ ਬਣਿਆ ਹੋਇਆ ਸੀ, ਜਿਸ ਕਰਕੇ ਮੌਸਮ ਠੰਡਾ ਚੱਲ ਰਿਹਾ ਸੀ। ਪਰ ਬੀਤੀ ਸ਼ਾਮ ਤੇਜ਼ ਝੱਖੜ ਤੇ ਨਾਲ ਹਨੇਰੀ ਮੀਂਹ ਨਾਲ ਕੁਝ ਸਮੇਂ ਲਈ ਤਾਪਮਾਨ ਹੇਠਾਂ ਆਇਆ, ਮੌਸਮ ਠੰਡਾ ਹੋਇਆ, ਪਰ ਅਗਲੇ ਦਿਨ ਅਸਮਾਨ ਵੀ ਖੁੱਲ੍ਹ ਗਿਆ, ਜਿਸ ਨਾਲ ਹੁਣ ਆਉਂਦੇ ਦਿਨਾਂ ਦੌਰਾਨ ਤਾਪਮਾਨ ਵਧਣ ਤੇ ਨਾਲ ਨਾਲ ਸੁਭਾਵਿਕ ਤੌਰ ਤੇ ਗਰਮੀ ਵਧਣ ਦੀ ਵੀ ਸੰਭਾਵਨਾ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ ਹਮੇਸ਼ਾ ਦੀ ਤਰ੍ਹਾਂ ਦਾ Punjab talks ਚੈਨਲ ਦੇ ਵੱਖ-ਵੱਖ ਮਾਧਿਅਮ ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪੋ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਗੱਲਬਾਤ ਨਾਲ ਜੁੜੇ, ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕੀਤਾ, ਕਮੈਂਟਸ ਰਾਹੀਂ ਹਾਜ਼ਰੀ ਲਵਾਈ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਇਸੇ ਤਰ੍ਹਾਂ ਨਵੇਂ ਅੰਕ ਵਿੱਚ ਨਵੀਆਂ ਜਾਣਕਾਰੀਆਂ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਵਧੇਰੇ ਜਾਣਕਾਰੀ ਲਈ ਇਸ ਚੈਨਲ ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। instagram ਉੱਤੇ ਵੀ ਤੁਸੀਂ ਜੁੜ ਸਕਦੇ ਹੋ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ I P T V ਰਾਹੀਂ ਵੱਡੀ ਸਕਰੀਨ ਉੱਤੇ ਵੀ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਗੱਲਬਾਤ ਵਿੱਚ ਇੰਨਾ ਹੀ। ਨਵੇਂ ਅੰਕ ਵਿੱਚ ਨਵੇਂ ਦਿਨ ਨਵੀਆਂ ਜਾਣਕਾਰੀਆਂ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਨਵੀਂ ਵਿਸ਼ੇਸ਼ ਰਿਪੋਰਟ ਦੇ ਨਵੇਂ ਅੰਕ ਵਿੱਚ ਇੱਕ ਵਾਰ ਫਿਰ ਨਵੇਂ ਵਿਸ਼ੇ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਵੇਖਦੇ ਰਹੋ the Punjab talks channel. ਬਹੁਤ ਬਹੁਤ ਧੰਨਵਾਦ।